ਪਾਲ ਸਿੰਘ ਸਮਾਓ ਦੇ ਵਿਆਹ ਨੇ ਜਿੱਥੇ ਪੂਰਾ ਪੰਜਾਬ ਹਿਲਾ ਕੇ ਰੱਖ ਦਿੱਤਾ ਉੱਥੇ ਹੀ ਉਸ ਦਾ ਵਿਆਹ ਅਜੇ ਤੱਕ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਤੇ ਸੋਸ਼ਲ ਮੀਡੀਆ ਤੇ ਉਹਨਾਂ ਦੇ ਪੁਰਾਣੇ ਰੀਤੀ ਰਿਵਾਜਾਂ ਦੇ ਇਸ ਵਿਆਹ ਨੇ ਵਿਆਹਾਂ ਦਾ ਦ੍ਰਿਸ਼ ਬਦਲ ਕੇ ਰੱਖ ਦਿੱਤਾ ਹੈ ਤੇ ਹਰ ਕਿਸੇ ਦੀ ਚਾਹਤ ਬਣ ਗਈ ਹੈ ਕਿ ਵਿਆਹ ਹੋਵੇ ਤਾਂ ਅਜਿਹਾ ਹੋਵੇ ਉੱਥੇ ਹੀ ਉਹਨਾਂ ਦੇ ਵਿਆਹ ਦੇ ਵਿੱਚ ਪੰਜਾਬ ਦੀਆਂ ਉੱਗੀਆਂ ਤੇ ਮਸ਼ਹੂਰ ਹਸਤੀਆਂ ਨੇ ਸ਼ਿਰਕਤ ਕੀਤੀ ਤੇ ਵਿਆਹ ਦੀਆਂ ਫੋਟੋ ਤੇ ਵੀਡੀਓਸ ਅਜੇ ਤੱਕ ਵੀ ਵਾਇਰਲ ਹੋ ਰਹੀਆਂ ਹਨ ਦੇ ਵਿਆਹ ਤੋਂ ਬਾਅਦ ਉਸਨੇ ਲਾਈਵ ਆ ਕੇ ਆਪਣੇ ਚਾਹਣ ਵਾਲਿਆਂ ਦਾ ਧੰਨਵਾਦ ਵੀ ਕੀਤਾ ਸੀ ਜਿਨ੍ਹਾਂ ਨੇ ਉਸਦੇ ਵਿਆਹ ਵਿੱਚ ਪਹੁੰਚ ਕੇ ਰੌਣਕਾਂ ਵਧਾਈਆਂ ਸਨ ਤੇ ਉੱਥੇ ਹੀ ਵਿਆਹ ਤੋਂ ਬਾਅਦ ਹੁਣ ਉਹ ਕਾਫੀ ਭਾਵੁਕ ਭਾਵੁਕ ਹੋ ਗਿਆ ਜਿਸ ਤੋਂ ਬਾਅਦ ਲੋਕਾਂ ਨੇ ਕਾਫੀ ਕਮੈਂਟ ਕਰਨੇ ਸ਼ੁਰੂ ਕਰ ਦਿੱਤੇ ਦਰਅਸਲ ਉਸਨੇ ਇੱਕ ਪੋਸਟ ਸ਼ੇਅਰ ਕਰਦੇ ਹੋਏ ਲਿਖਿਆ ਕਿ ਇਸ ਪੋਸਟ ਬਾਰੇ ਲਿਖਣ ਲੱਗਿਆਂ ਬਹੁਤ ਜ਼ਿਆਦਾ ਭਾਵੁਕ ਹੋ ਰਿਹਾ ਹਾਂ ਮੇਰੇ ਕੋਲ ਸ਼ਬਦ ਨਹੀਂ ਲਿਖਣ ਲਈ ਇੰਨੀ ਜ਼ਿਆਦਾ ਮਿਹਨਤ ਤੇ ਬਹੁਤ ਔਖੇ ਸਮੇਂ ਵਿੱਚੋਂ ਲੰਘ ਕਿਵੇਂ ਆਪਣੇ ਆਪ ਨੂੰ ਸਮਾਜ ਦੇ ਹਾਣ ਦਾ ਕੀਤਾ ਕਿੰਨੀਆਂ-ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਖੁਦ ਲੀਬਰਾਂ ਕਰਕੇ ਆਪਣੇ ਆਪ ਨੂੰ ਅੱਗੇ ਲੈ ਕੇ ਆਇਆ ਕਈ-ਕਈ ਵਾਰ ਸਕੂਲ ਕਾਲਜ ਦੀਆਂ ਫੀਸਾਂ ਨਾ ਭਰਨ ਕਰਕੇ ਨਾਮ ਵੀ ਕੱਟਿਆ ਗਿਆ ਪੇਪਰ ਦੇਣ ਤੋਂ ਵੀ ਵਾਂਝਾ ਰਿਹਾ ਪੜਨ ਲਈ ਕਿਤਾਬਾਂ ਦਾ ਨਾ ਹੋਣਾ ਪੜਨ ਲਈ ਸਹੀ ਜਗ੍ਹਾ ਨਾ ਹੋਣੀ ਬਸ ਮੈਂ ਹੀ ਜਾਣਦਾ ਹਾਂ ਮਾਂ ਤੋਂ ਬਿਨਾਂ ਲਿਬੜਿਆਂ ਤਿਬੜਿਆਂ ਦੇ ਭੁਖੇ ਪੇਟ ਸਕੂਲ ਜਾਣਾ ਬੱਸ ਦਾ ਕਿਰਾਇਆ ਨਾ ਹੋਣ ਕਰਕੇ ਬੱਸ ਵਾਲਿਆਂ ਨੇ ਹੀਠਾਂ ਉਤਾਰ ਦੇਣਾ ਫਿਰ ਪੈਦਲ ਹੀ ਜਾਂਦਾ ਪਤਾ ਨਹੀਂ ਕੀ ਕੀ ਮੇਰੀ ਜ਼ਿੰਦਗੀ ਵਿੱਚ ਚੱਲਦਾ ਰਿਹਾ ਅਕਾਲ ਪੁਰਖ ਵਾਹਿਗੁਰੂ ਜੀ ਪਤਾ ਨਹੀਂ ਇਹ ਸਭ ਕਿਵੇਂ ਕੀਤਾ ਮਾੜੇ ਹਾਲਾਤਾਂ ਵਿੱਚ ਖੜਨ ਵਾਲੇ ਤੇ ਮੇਰਾ ਉਹਨਾਂ ਹਾਲਾਤਾਂ ਵਿੱਚ ਸਾਥ ਦੇਣ ਵਾਲਿਆਂ ਨੇ ਵੀ ਮੇਰਾ ਸਾਥ ਨਾ ਛੱਡਿਆ ਅੱਜ ਜਿਸ ਮੁਕਾਮ ਤੇ ਹਾਂ ਬਸ ਵਾਹਿਗੁਰੂ ਜੀ ਦੀ ਮਿਹਰ ਤੇ ਮੈਨੂੰ ਚਾਉਣ ਵਾਲਿਆਂ ਦੇ ਪਿਆਰ ਦੀ ਤਾਕਤ ਹੈ ਖਤਮ ਕਰਨ ਵਾਲਿਆਂ ਨੇ ਵੀ ਆਪਣਾ ਜੋਰ ਲਾਈ ਰੱਖਿਆ ਤੇ ਮੈਨੂੰ ਸੰਭਾਲਣ ਵਾਲਿਆਂ ਨੇ ਵੀ ਆਪਣਾ ਜੋਰ ਲਾਈ ਰੱਖਿਆ ਸਾਥ ਦੇਣ ਵਾਲੇ ਸਾਥ ਦਿੰਦੇ ਰਹੇ ਤੇ ਪਰੇਸ਼ਾਨ ਕਰਨ ਵਾਲੇ ਵੀ ਨਾਲ-ਨਾਲ ਆਪਣਾ ਕੰਮ ਕਰਦੇ ਗਏ ਮੈਂ ਹਿੰਮਤ ਨਾ ਹਾਰੀ ਮੈਂ ਕਦੇ ਕਲਪਨਾ ਵੀ ਨਹੀਂ ਕੀਤੀ ਸੀ ਕਿ ਦੇਸ਼ਾਂ ਵਿਦੇਸ਼ਾਂ ਵਿੱਚੋਂ ਇੰਨਾ ਪਿਆਰ ਮਿਲੇਗਾ ਪੈਦਲ ਤੋਂ ਜਹਾਜ਼ਾਂ ਦਾ ਸਫ਼ਰ ਅੱਜ ਮੇਰੇ ਵਿਆਹ ਨੇ ਤਾਂ ਸਾਰੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ ਇਹੀ ਕਹਾਂਗਾ ਕਿ ਕੁੱਲੀ ਚੋਂ ਰਾਜਕੁਮਾਰ ਨਿਕਲਿਆ ਹੈ ਤਾਂ ਇਹ ਪੋਸਟ ਸ਼ੇਅਰ ਕਰਦੇ ਆਪਣੇ ਬਚਪਨ ਦੀ ਨਾਲ ਤਸਵੀਰ ਲਗਾ ਕੇ ਪਾਲਟਿੰਗ ਸਮੌ ਕਾਫੀ ਜਿਆਦਾ ਭਾਵਕ ਹੋ ਗਿਆ ਤੇ ਉਹਨਾਂ ਨੇ ਭਾਵਕ ਪੋਸਟ ਸ਼ੇਅਰ ਕਰਕੇ ਜਿਵੇਂ ਹੀ ਇੰਸਟਾਗ੍ਰam ਤੇ ਅਪਲੋਡ ਕੀਤੀ ਤਾਂ ਲੋਕਾਂ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਕਮੈਂਟ ਕਾਫੀ ਕੀਤੇ ਜਾ ਰਹੇ ਹਨ ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਇ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਿਓ